ਵੋਟਾਂ ਲੈਣ ਵਾਸਤੇ ਤਾਂ ਏਦਾਂ ਗੁਲਾਮੀ ਕਰਦੇ ਕਿ ਪੈਰ ਫੜਦੇ ਹੈਗੇ।
ਉਸ ਤੋਂ ਬਾਅਦ ਕੋਈ
ਉਹਦੇ ਬਾਅਦ ਤਾਂ ਕੋਈ ਸੁਣਵਾਈ ਨਹੀਂ ਹੈ ਕਿ ਕੌਣ ਕਿੱਥੇ ਰਹਿੰਦਾ ਹੈਗਾ।
ਅੱਗੇ ਆ ਮੰਨਦੇ ਆ, ਉਹ ਆਂਦੇ ਆ, ਉਹ ਵੀ ਕੀ ਕਰੇ ਅੱਗੇ, ਉਹ ਵੀ ਕੰਪਲੇਂਟ ਕਰ ਦਿੰਦੇ ਆ। ਠੀਕ ਹੈ, ਉਹਨਾਂ ਦੀ ਸੁਣਵਾਈ ਉਹਨਾਂ ਦੀ ਵੀ ਨਹੀਂ ਕੋਈ ਕਰਦੇ, ਫਿਰ ਅੱਗੇ ਕਿੱਥੇ ਜਾਣਗੇ ਉਹ ਵੀ?
के पास भी जाओ, कहेंगे हाँ बाद ਚ ਕਰਾਂਗੇ, ਬਾਅਦ ਚ ਹੱਲ ਹੋਊਗਾ, ਬਾਅਦ ਚ ਹੱਲ ਹੋਊਗਾ। ਹਜੇ ਗਟਰ ਪੈ ਰਹੇ, ਸੀਵਰ ਪੈ ਰਹੇ हैं।
ਕਰ ਕਰਕੇ ਔਰ ਪਾਣੀ ਵੀ ਗੰਦਾ ਹੈ, ਢਿੱਡ, ਲੈਟਰਿੰਗ, ਬਾਥਰੂਮ ਸਾਰਾ ਲੱਗਦਾ ਹੈ।
हाँ, बच्चे भी बीमार पड़ते हैं, सियाने भी बीमार पड़ते हैं। किसी को बुखार आता है, किसी को पेट पिराता है।
ਸੰਜੂ ਕੁਮਾਰ ਜੀ।
ਇਹ ਅੱਜ ਤੁਸੀਂ ਮਹੱਲਾ ਇਕੱਠਾ ਹੋਇਆ, ਕੀ ਮਾਮਲਾ ਸਾਰਾ?
ਇਹਦਾ ਪਾਣੀ ਦਾ ਹੱਲ ਮੱਸਿਆ ਕਰਾਉਣਾ ਜੀ ਇਹਦਾ ਜੀ।
ਸੀਵਰੇਜ ਬੰਦ ਹੋਏ ਪਏ ਆ?
ਹਾਂਜੀ, ਤੇ ਇਹਨੂੰ ਹੋ ਗਈ 3 ਮਹੀਨੇ, 3 ਮਹੀਨੇ ਤੋਂ ਜ਼ਿਆਦਾ ਹੀ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਬੰਦ ਹੋਏ ਨੂੰ? ਤੇ ਤੁਸੀਂ ਕੋਈ ਕੰਪਲੇਂਟ ਕੀਤੀ?
ਕੰਪਲੇਂਟ ਕੀਤੀ, ਜਈ ਸਾਹਿਬ ਵੀ ਆਏ ਇੱਥੇ, ਪੈਪ ਵੀ ਪਾ ਕੇ ਗਏ। ਉਹ ਪੈਪ ਦਾ ਗਲਤ ਪਾ ਕੇ, ਪਾਣ ਨੂੰ ਇੱਥੇ ਸੀਗਾ ਪਰ ਉੱਥੇ ਪਾ ਕੇ, ਫਿਰ ਬਾਅਦ ਚ ਬੋਤਲ ਪਾਣੀ ਭਰਿਆ ਉਹਨਾਂ ਨੇ, ਪਾਣੀ ਵੀ ਗੰਦਾ ਆ ਰਿਹਾ ਜੀ। ਠੀਕ ਹੈ, ਬੱਚੇ ਬਿਮਾਰ ਹੋਏ, ਕਿਸੇ ਦਾ ਢਿੱਡ ਦਰਦ ਕਰ ਰਿਹਾ, ਕੋਈ ਬਿਮਾਰ ਪਿਆ ਬੱਚਾ, ਦੇਖ ਲਓ। ਇਹਦਾ ਕੋਈ ਇੰਨੀ ਪਾਣੀ ਹੁਣ ਵੀ ਖਰਾਬ ਆ ਰਿਹਾ। ਇਹ ਪਾਣੀ ਤੁਸੀਂ ਪੀ ਕੇ ਦੇਖੋ, ਬਦਬੂ ਮਾਰਦਾ ਪਿਆ ਪਾਣੀ। ਉਹ ਵਹੀ ਪੀਵਾਂਗੇ, ਸਾਡੇ ਕੋਲ ਫਿਲਟਰ ਤਾਂ ਲੱਗਾ ਨਹੀਂ ਜੋ ਆਪਾਂ ਫਿਲਟਰ ਤੋਂ ਬਿਨ ਪੀ ਲਈਏ ਜਾਂ ਕੱਢ ਕੇ ਪੀ ਲਈਏ, ਉਹੀ ਪੀਣਾ ਅਸੀਂ ਤਾਂ। ਗਰੀਬ ਬੰਦਾ ਕਿੱਥੇ ਕੇ ਜਾਊਗਾ? ਰੋਜ਼ ਦਾ ਦਿਹਾੜੀ ਕਮਾਉਣ ਵਾਲੇ 300 ਰੁਪਏ ਦਿਹਾੜੀ ਨਹੀਂ ਕਮਾਉਂਦੇ, ਕਮਾ ਕੇ ਉਹ ਬੱਚੇ ਉੱਤੇ ਲਾ ਦਈਏ ਆਪਾਂ, ਦੱਸੋ। ਇਹਦਾ ਫਿਰ ਸਮੱਸਿਆ ਹੱਲ ਕਰੋ ਜੀ। ਕੋਈ ਸੁਣਦਾ ਨਹੀਂ, ਨਾ ਕੋਈ ਸੁਣਵਾਈ, ਕਿੱਥੇ ਕਿੱਥੇ ਜਾ ਰਹੇ, ਕੋਈ ਸੁਣਵਾਈ ਨਹੀਂ ਕਰਦੇ। ਕੌਂਸਲਰ ਸਾਹਿਬ ਨੂੰ ਜਾ ਰਹੇ, ਉਹ ਨਹੀਂ ਸੁਣਵਾਈ, ਕੋਈ ਨਹੀਂ ਸੁਣਵਾਈ ਕਰਦੇ ਆ। ਕਹਿੰਦੇ ਉੱਥੇ ਪੈਪ ਪੈ ਰਹੇ, ਉੱਥੇ ਰੋਕਿਆ, ਉੱਥੇ ਨਿਕਾਸ ਨਹੀਂ। ਤੇ ਇਹਦਾ ਹੱਲ ਕਰਾਓ ਜੀ, ਬਸ ਆਹ ਹੱਥ ਜੋੜ ਕੇ।
ਕੌਂਸਲਰ ਸਾਹਿਬ ਬਣੇ ਹੁਣ?
ਉਹ ਤਾਂ ਹੈਗੇ ਆ, ਮੰਨਦੇ ਆ, ਉਹ ਆਂਦੇ ਆ, ਉਹ ਵੀ ਕੀ ਕਰੇ ਅੱਗੇ, ਉਹ ਵੀ ਕੰਪਲੇਂਟ ਕਰ ਦਿੰਦੇ ਆ। ਠੀਕ ਹੈ, ਉਹਨਾਂ ਦੀ ਸੁਣਵਾਈ ਉਹਨਾਂ ਦੀ ਵੀ ਨਹੀਂ ਕੋਈ ਕਰਦੇ, ਫਿਰ ਅੱਗੇ ਕਿੱਥੇ ਜਾਣਗੇ ਉਹ ਵੀ? ਉਹ ਕਹਿੰਦੇ ਅੱਗੇ ਬੰਦ ਆ ਬੁੱਢਾ ਦਰਿਆ ਤੇ। ਬੁੱਢਾ ਦਰਿਆ ਤੇ ਕੋਈ ਬਾਬਾ ਬੈਠਾ ਹੋਇਆ, ਪਤਾ ਨਹੀਂ ਕਿਹੜਾ ਹੈਗਾ, ਉਹ ਅੱਗੇ ਪਾਣੀ ਨਹੀਂ ਜਾਣ ਦਿੰਦਾ। ਇੱਥੇ ਸਾਰਾ ਖਾਲੀ ਪਿਆ ਜੀ, ਝੁੱਗੀਆਂ ਕੋਲੋਂ ਉੱਥੋਂ ਦੇਖੋ ਸਾਰਾ ਖਾਲੀ ਪਿਆ, ਆਹੀ ਭਰਦਾ ਵਾ। ਇੱਥੇ ਆਪਾਂ ਤੈਰ ਕੇ ਜਾਂਦੇ, ਤੈਰ ਕੇ ਬੱਚੇ ਤੈਰ ਕੇ ਜਾਂਦੇ ਤੇ ਇੱਥੇ ਮੱਛਰ ਘਰੇ ਅੰਦਰ ਦੇਖੋ ਕਿੰਨਾ ਮੱਛਰ ਪੈਂਦਾ ਵਾ। ਘੰਟੇ ਤੇ ਤੁਹਾਨੂੰ ਇੱਥੇ ਨਿਕਲਣ ਦੀ ਰਾਹ ਨਹੀਂ ਮਿਲਣਾ ਨਹੀਂ ਤੁਹਾਨੂੰ।
ਸਾਰਾ ਭਰ ਜਾਣਾ।
ਹਾਂਜੀ, ਸਾਰਾ ਭਰ ਜਾਣਾ।
ਹਰਾਮ ਹੋਇਆ ਪਿਆ ਹੈ। ਔਰ ਕਿਆ, ਖਾਣਾ ਪੀਣਾ ਹਰਾਮ ਹੋਇਆ, ਨਾ ਤਾਂ ਬੱਚੇ ਚੈਨ ਨਾਲ ਸੌਂਦੇ ਆ, ਨਾ ਅਸੀਂ ਸੌਂਦੇ ਆ। ਔਰ ਕਿਆ, ਮੱਛਰ ਕਰਕੇ ਔਰ ਪਾਣੀ ਵੀ ਗੰਦਾ ਹੈ, ਢਿੱਡ, ਲੈਟਰਿੰਗ, ਬਾਥਰੂਮ ਸਾਰਾ ਲੱਗਦਾ ਹੈ।
ਆਹੀ ਪਾਣੀ ਸਾਨੂੰ ਪੀਣ ਲਈ ਦੇ ਰਹੇ ਆ। ਹਾਂਜੀ, ਆਹੀ ਪੀ ਰਹੇ ਆ, ਹੋਰ ਕੌਣ ਹੈ? ਹਾਂ, ਬਦਬੂ ਮਾਰ ਰਿਹਾ ਵਾ ਤੇ ਆਹੀ ਪਾਣੀ ਆ ਰਿਹਾ ਵਾ, ਹੋਰ ਕਿਹੜਾ ਕੋਈ ਸਫਾਈ ਪਾਣੀ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ, इसका हल होना चाहिए, ਪਾਣੀ ਨਹੀਂ ਨਿਕਲਣਾ ਚਾਹੀਏ, ਪਾਣੀ ਸਪਲਾਈ ਜਾਂਦਾ ਰਹੇ ਤੇ ਨਾਲੇ ਗੰਦਾ ਪਾਣੀ ਨਹੀਂ ਆਊਗਾ, ਸਫਾਈ ਰਹੂਗੀ। ਤਾਂ ਸੁਣਦੇ ਹੀ ਨਹੀਂ ਹੈਗੇ ਸਾਡੀ ਤਾਂ। ਉਹ ਆਂਦੇ ਹੈਗੇ, ਉਹ ਦੇਖ ਦੂਖ ਕੇ ਚਲੇ ਜਾਂਦੇ ਆ, ਕਹਿੰਦੇ ਕਰ ਦੇਂਗੇ, ਕਰ ਦੇਂਗੇ, ਕਰਦੇ ਤਾਂ ਹੈ ਨਹੀਂ।
ਹਾਂਜੀ ਭਾਜੀ, ਤੁਸੀਂ ਵੀ ਇਕੱਠੇ ਹੋਏ, ਕੀ ਕਹਿਣਾ ਚਾਹੁੰਦੇ ਹੋ?
वोट के टाइम में कहेंगे कि ये करके देंगे, वो करके देंगे, जब वोट हो गई, जीत गए, कुछ भी नहीं करके दे रहे हैं। ਸਾਡੀ कोई सुनवाई भी नहीं कर रहा है। पानी, बच्चे खुद ही परेशान है। जिसके पास भी जाओ, कहेंगे हाँ, बाद ਚ ਕਰਾਂਗੇ, ਬਾਅਦ ਚ ਹੱਲ ਹੋਊਗਾ, ਬਾਅਦ ਚ ਹੱਲ ਹੋਊਗਾ। ਹਜੇ ਗਟਰ ਪੈ ਰਹੇ, ਸੀਵਰ ਪੈ ਰਹੇ हैं, ਕੋਈ ਵੀ ਨਹੀਂ ਸੁਣਵਾਈ ਕਰਦਾ ਸਾਡੀ।
ਮਤਲਬ ਵੋਟਾਂ ਲੈਣ ਤੱਕ ਸਹਿਮਤ ਹੁੰਦੇ ਆ?
ਵੋਟਾਂ ਲੈਣ ਵਾਸਤੇ ਤਾਂ ਏਦਾਂ ਗੁਲਾਮੀ ਕਰਦੇ ਕਿ ਪੈਰ ਪੜਦੇ ਹੈਗੇ।
ਉਸ ਤੋਂ ਬਾਅਦ ਕੋਈ
ਉਹਦੇ ਬਾਅਦ ਤਾਂ ਕੋਈ ਸੁਣਵਾਈ ਨਹੀਂ ਹੈ ਕਿ ਕੌਣ ਕਿੱਥੇ ਰਹਿੰਦਾ ਹੈਗਾ, ਸੁਣਵਾਈ ਨਹੀਂ ਹੈਗੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਡਾ ਹੱਲ ਹੋ ਜਾਏ, ਅਸੀਂ ਪਾਣੀ ਵੀ ਟੰਕੀ ਟੂਟੀ ਚ ਪਾਣੀ
ਗੰਦਾ ਪਾਣੀ ਨਾ ਆਏ।
ਅੱਛਾ ਜੀ।
गंदा पानी ना आए, ये अब सफाई हो जाए।
ਬਾਈ ਚਾਂਸ ਜੇ ਨਹੀਂ ਹੱਲ ਹੁੰਦਾ
ਹੋ ਜਾਏ ਇਧਰ।
ਤੇ ਫਿਰ ਧਰਨਾ ਲਾਵਾਂਗੇ।
ਅੱਛਾ, ਧਰਨਾ ਲਾਇਆ ਹੋਊਗਾ।
ਹਾਂਜੀ, ਫਿਰ ਸਾਰੇ ਇਕੱਠੇ ਹੋ ਕੇ ਧਰਨਾ ਲਾਵਾਂਗੇ, ਫਿਰ ਰੋਡ ਜਾਮ ਕਰਾਂਗੇ, ਕੋਈ ਫਾਇਦਾ ਨਹੀਂ ਉਹਦਾ ਜੀ। ਆਪਾਂ ਕਹਿੰਦੇ ਚਲੋ ਇੱਦਾਂ ਹੀ ਹੋ ਜਾਵੇ ਤਾਂ ਹੱਲ, ਕਹਿੰਦੇ ਠੀਕ ਆ, ਫਿਰ ਕੀ ਫਾਇਦਾ ਜੀ? ਗਰੀਬ ਬੰਦਾ ਕੀ ਕਰ ਸਕਦਾ ਵਾ? ਅਸੀਂ ਧਰਨਾ ਲਾਉਣ ਜੋਗੇ ਵੀ ਨਹੀਂ ਹੈਗੇ ਆ। ਜੋ ਧਰਨਾ ਲਾ ਦਈਏ, ਆਪਾਂ ਕਹਿੰਦੇ ਚੱਲ ਯਾਰ ਆਪਣੇ ਪੜੋਸੀ ਗਵਾਂਢ ਹੈਗੇ ਆ, ਤਾਂ ਕਰਕੇ ਆਪਾਂ ਉਹਨਾਂ ਦਾ ਲਿਹਾਜ਼ ਕਰਦੇ, ਚਲੋ ਯਾਰ ਆਹ ਹੱਲ ਕਰਾ। ਉਹ ਕਹਿੰਦੇ ਅੱਜ ਹੋ ਜੂ, ਕੱਲ ਹੋ ਜੂ, ਪਰਸੋਂ ਹੋ ਜੂ, ਤੇ ਇਹਦਾ ਹੱਲ ਕਦ ਹੋਊਗਾ?
गंदा पानी आता है, टूटियों में आता है, बीमार पड़ते हैं। हाँ, बच्चे भी बीमार पड़ते हैं, सियाने भी बीमार पड़ते हैं।
अच्छा।
किसी को बुखार आता है, किसी को पेट पिराता है और यह बच्चे हेल के जाते हैं तो पैर सड़ते हैं। अब इसका भी बंदोबस्त करें।
ਕੰਪਲੇਂਟ ਕੀ ਆਪਨੇ? ਕੰਪਲੇਂਟ ਕੀ ਹੈ? ਕੰਪਲੇਂਟ ਕੀ ਹੈ?
हाँ, अब देख लीजिए, यही कंप्लेंट, कैसे जाएं हम? ये दरिया है लेकिन
ਕਿੰਨੀ ਵਾਰੀ
ਸਾਡਾ ਕੋਈ ਹੱਲ ਨਹੀਂ ਹੋਇਆ ਇੱਥੇ।
हाँ।
ਕਿੱਥੇ ਕੰਪਲੇਂਟ ਕੀਤੀ ਸੀ?
ਅਸੀਂ ਉੱਥੇ ਵੀ ਜਾਂਦੇ ਰਹੇ ਆ, ਉੱਥੇ ਵੀ ਕੰਪਲੇਂਟ ਕੀਤੀ ਆ ਟੈਂਕੀ ਤੇ, ਤੇ ਨਾਲੇ ਇਹਨਾਂ ਕੋਲ, ਭਾਈ ਕੋਲ ਵੀ ਗਏ ਆ।
ਕੌਂਸਲਰ ਸਾਹਿਬ ਕੋਲ?
ਹਾਂਜੀ, ਕੌਂਸਲ ਸਾਹਿਬ ਕੋਲ। ਜੇਈ ਆਏ ਅੱਜ, ਜੇਈ ਵੀ ਭੱਜ ਗਏ। ਉਹਨਾਂ ਨੂੰ ਬੁਲਾਇਆ, ਭਾਈ 2 ਮਿੰਟ ਖੜੋ ਤੁਸੀਂ।
कह रहे थे सड़क बनाना।
ਉਹ ਪਾਣੀ ਦੀ ਬੋਤਲ ਭਰਿਆ ਉਹਨਾਂ ਨੇ, ਉਹ ਦੇਖਦੇ ਹੁਣ ਪਾਣੀ ਸਾਫ਼ ਆ ਗਿਆ। ਪਾਣੀ ਕੋਈ ਸਾਫ਼ ਨਹੀਂ ਹੈਗਾ। ਹੁਣੀ ਤੁਸੀਂ ਟਰਾਈ ਕਰ ਲਓ ਤੇ ਉੱਥੇ ਪਾਣੀ ਦੇਖੋ ਪਹਿਲਾਂ ਕਿੰਨਾ ਗੰਦਾ ਪਾਣੀ ਹੈਗਾ ਵਾ।
ਓਕੇ ਓਕੇ
ਉੱਥੇ ਕੀਟਾਣੂ ਹੈਗੇ ਪਾਣੀ 'ਚ।
ਨਹੀਂ, ਜਦੋਂ ਤੱਕ ਮੋਟਰ ਚੱਲਦੀ ਉਹਦੇ ਬਾਅਦ ਨਾ ਗੰਦਾ ਪਾਣੀ ਆ ਰਹਾ, ਗਟਰ ਵਾਲਾ ਪਾਣੀ ਆ ਰਹਾ।
ਢਿੱਡ ਦਰਦ ਕਰ ਰਿਹਾ ਬੱਚੇ ਇਹਦਾ ਹਾਲ ਦੇਖੋ ਪਹਿਲਾਂ, ਇਹਦਾ ਹਾਲ ਦੇਖੋ।
ਦਿਨ ਕੱਪੜੇ ਵੀ ਸਾਰੇ ਬਦਬੂ ਮਾਰਦੇ ਹੈਗੇ।
ਸਾਡੀ ਕੋਈ ਸੁਣਵਾਈ ਨਹੀਂ, ਦੱਸੋ,
ਬਹੁਤ ਜ਼ਿਆਦਾ ਹਾਲ ਇਤਨਾ ਬੱਚੇ ਬਿਮਾਰ ਪੜ ਰਹੇ ਹੈ।
ਅੱਛਾ ਜੀ।
ਬਸ ਆਹੀ ਮੱਸਿਆ ਹੈਗੀ, ਹੋਰ ਕੋਈ ਗੱਲ ਨਹੀਂ ਹੈਗੀ। ਬਸ ਆਹੀ ਹੈ, ਇੰਨਾ ਗੱਲ ਆ, ਸਾਡਾ ਕਰਾ ਦੇਵੇ।
ਜੀ ਬੋਲਦੇ ਹੋ?
ਹਾਂਜੀ ਵੀਰ ਜੀ, ਕਮਲ ਗੱਲ ਕਰ ਰਿਹਾ ਸ਼ਿੰਦੇ ਭਾਜੀ।
ਸਤਿ ਸ਼੍ਰੀ ਅਕਾਲ ਸਰ, ਸੰਜੇ ਗਾਂਧੀ ਕਲੋਨੀ ਤੋਂ ਖੜੇ ਆ ਜੀ। ਇਸ ਟਾਈਮ ਪੂਰਾ ਮਹੱਲਾ ਇਕੱਠਾ ਹੋਇਆ ਵਾ ਤੇ ਲੋਕ ਇੱਥੇ ਬੜੇ ਪਰੇਸ਼ਾਨ ਹੋਏ ਪਏ ਆ ਤੇ ਪਾਣੀ ਸਰ ਇੱਥੇ ਓਵਰਫਲੋ ਹੋ ਰਿਹਾ ਸੀਵਰ ਦਾ ਬਹੁਤ ਜ਼ਿਆਦਾ, ਪਰ ਮਹੱਲੇ ਵਾਲੇ ਕਹਿੰਦੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਸੁਣਵਾਈ ਦਾ ਸਰ ਇਦਾਂ ਆ ਵੀ ਅਸੀਂ ਨਾ ਇਧਰੋਂ ਪਾਣੀ ਦੀਆਂ ਲਾਈਨਾਂ ਜਿਹੜੀਆਂ ਨੇ ਆਪਣੇ ਸਾਡੇ ਗਲਾਡਾ ਨੇ ਜੋੜ ਦਿੱਤੀਆਂ ਹੋਈਆਂ ਨੇ ਕਾਰਪੋਰੇਸ਼ਨ ਦੀ ਲਾਈਨ ਦੇ ਨਾਲ।
ਜੀ ਸਰ।
ਹੁਣ ਅੱਗੇ ਨਾ ਜੇਲ੍ਹ ਦੇ ਕੋਲ ਕਾਰਪੋਰੇਸ਼ਨ ਦੀ ਜਿਹੜੀ ਮੇਨ ਲਾਈਨ ਆਪਣੀ ਐਸਟੀਪੀ ਨੂੰ ਜਾ ਰਹੀ ਹੈ, ਉਹਦੀ ਸਫਾਈ ਚੱਲਦੀ ਪਈ ਹੈ। ਅਸੀਂ ਅਫਸਰਾਂ ਨੂੰ ਦੱਸਿਆ ਵੀ ਉਹਦੀ ਸੁਪਰ ਸੈਕਸ਼ਨ ਹੋਣੀ ਹੈ ਤੇ ਹਜੇ ਹੁਣ ਪਤਾ ਨਹੀਂ ਕੌਣ ਰੁਕਵਾ ਰਿਹਾ ਸਾਡੀ ਸੁਪਰ ਸੈਕਸ਼ਨ ਨੂੰ। ਜੇ ਸੁਪਰ ਸੈਕਸ਼ਨ ਅੱਜ ਹੋ ਜਾਵੇ ਤਾਂ ਸਾਡਾ ਸਾਰਾ ਮਸਲਾ ਹੱਲ ਹੁੰਦਾ।
ਇਹ ਸਰ
ਅਸੀਂ ਤਿੰਨ ਵਾਰੀ ਮੇਅਰ ਮੈਡਮ ਨੂੰ, ਡਿਪਟੀ ਮੇਅਰ ਨੂੰ, ਸਾਰਿਆਂ ਨੂੰ ਅਸੀਂ ਨੌਲੇਜ ਵਿੱਚ ਲਿਆ ਚੁੱਕੇ ਹਾਂ। ਆਪਣੇ ਪਰਸ਼ੋਤਮ ਐਕਸੀਅਨ ਜੀ ਨੇ ਸਾਡੇ, ਪਰਸ਼ੋਤਮ ਸਿੰਘ ਜੀ, ਉਹਨਾਂ ਨੂੰ ਵੀ ਦੱਸ ਚੁੱਕੇ ਆ। ਪਰਸੋਂ ਵੀ ਮੇਰੀ ਗੱਲ ਹੋਈ ਆ ਉਹਨਾਂ ਨਾਲ ਵੀ ਸਰ ਇਹਦੀ ਸੁਪਰ ਸੈਕਸ਼ਨ ਹੋਣੀ ਹੈ। ਡਿਪਟੀ ਮੇਅਰ ਸਾਹਿਬ ਨੇ ਕਿਹਾ ਸੀ ਸਰ ਪੈਸੇ ਵੀ ਪਾਸ ਕਰਤੇ ਆ।
ਤੇ ਆਪਣੇ ਐਕਸੀਅਨ ਕਹਿੰਦੇ ਸੀਗੇ, ਸਰ ਕਹਿੰਦੇ ਸੀ ਵੀ ਸਾਨੂੰ ਕੋਈ ਮਸ਼ੀਨਰੀ ਨਹੀਂ ਹਜੇ ਪ੍ਰੋਵਾਈਡ ਹੋ ਰਹੀ।
ਇਹ ਸਰ, ਇਹ ਮਹੱਲੇ ਵਾਲੇ ਕਹਿ ਰਹੇ 3 ਮਹੀਨੇ ਤੋਂ, ਕਹਿੰਦੇ ਅਸੀਂ ਪਰੇਸ਼ਾਨ ਹੋ ਗਏ 3 ਮਹੀਨੇ ਤੋਂ।
ਹਾਂਜੀ ਹਾਂਜੀ, ਜਦੋਂ ਨਾ ਆਪਣੇ ਲਾਈਨਾਂ ਜਿਹੜੀਆਂ ਆਪਣੇ ਦਰਿਆ ਦੇ ਵਿੱਚ, ਜਿੱਦਾਂ ਪਹਿਲਾਂ ਆਪਣਾ 30 40 ਸਾਲ ਪੁਰਾਣਾ ਜਿਹੜਾ ਪਾਣੀ ਹੈ ਉਹ ਦਰਿਆ 'ਚ ਜਾਂਦਾ ਸੀ।
ਜੀ, ਹਾਂਜੀ ਸਰ।
ਦੱਸਦਾ ਪਿਆ ਸੀਗਾ, ਅਸੀਂ ਤਿੰਨ ਚਾਰ ਵਾਰੀ ਆਪਣੇ ਅਫਸਰਾਂ ਦੀ ਨਿਗਾਹ ਵਿੱਚ ਲਿਆਏ ਵੀ ਸਰ ਇਹਦੀ ਸੁਪਰ ਸੈਕਸ਼ਨ ਹੋਣੀ ਹੈ ਪਾਈਪ ਲਾਈਨ ਦੀ। ਉਹ ਲਾਈਨ ਦੇ ਵਿੱਚ 8-8, 10-10 ਫੁੱਟ ਗਾਰਾ ਆ, ਮੈਂ ਕੋਲ ਖੜ ਕੇ ਚੈੱਕ ਕਰਵਾ ਕੇ ਆਇਆ। ਪਰ ਅਫਸਰ ਉਹ ਧਿਆਨ ਹੀ ਨਹੀਂ ਦੇ ਰਹੇ ਇਸ ਕੰਮ ਦੇ ਵਿੱਚ। ਅਸੀਂ ਤਾਂ ਖੁਦ ਪਰੇਸ਼ਾਨ ਆ ਵੀ ਸਾਡੇ ਕੰਮ ਕਿਉਂ ਨਹੀਂ ਕਰਦੇ ਪਏ ਅਫਸਰ।
ਸਰ, ਉਹੀ ਮਹੱਲੇ ਵਾਲੇ ਇਹੀ ਕਹਿ ਰਿਹਾ ਹੈ ਵੀ ਅਸੀਂ ਹਰ ਇੱਕ ਬੰਦੇ ਨੂੰ ਵੋਟਾਂ ਪਾਉਂਦੇ ਆ, ਵੋਟਾਂ ਪਾ ਕੇ ਜਿਤਾਉਂਦੇ ਆ, ਪਰ ਸਾਡੇ ਕੰਮ ਨਹੀਂ ਹੁੰਦੇ ਕਦੇ।
ਮੈਂ ਕਿਹਾ ਜੀ, ਮੈਂ ਤੁਹਾਡੀਆਂ ਸਾਰੀਆਂ ਲਾਈਨਾਂ ਜੁੜਵਾ ਦਿੱਤੀਆਂ ਨੇ। ਸੰਜੇ ਗਾਂਧੀ ਕਲੋਨੀ, 32 ਸੈਕਟਰ, ਭੋਲਾ ਕਲੋਨੀ, ਸਾਰੀਆਂ ਲਾਈਨਾਂ ਡਾਇਵਰਟ ਕਰਤੀਆਂ, ਕਿਉਂਕਿ ਜਿਹੜਾ 40 ਸਾਲ ਪੁਰਾਣਾ ਪਾਣੀ ਆਪਣਾ ਦਰਿਆ 'ਚ ਜਾਂਦਾ ਸੀ ਨਾ ਜੀ, ਤੁਹਾਨੂੰ ਪਤਾ ਹੁਣ ਦਰਿਆ ਸਾਫ਼ ਹੋ ਰਿਹਾ।
ਜੀ।
ਤੇ ਉਹਦੇ ਤਹਿਤ ਅਸੀਂ ਸਾਰੀਆਂ ਲਾਈਨਾਂ ਟ੍ਰਾਂਸਫਰ ਕਰਦੇ ਪਏ ਹਾਂ ਆਪਣੇ ਐਸਟੀਪੀ ਨੂੰ।
ਜੀ।
ਤੇ ਅੱਗੋਂ ਹੁਣ ਜਿਹੜੀ ਐਸਟੀਪੀ ਨੂੰ ਮੇਨ ਲਾਈਨ ਜਾਂਦੀ ਹੈ ਨਾ, ਉਹਦੇ ਵਿੱਚ ਗਾਰ ਫਸੀ, ਉਹਦੇ ਕਰਕੇ ਦਿੱਕਤ ਆ ਰਹੀ ਆ।